ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR ਨਵਾਂ
ਮਾਹੌਲ ਜਿਹੜਾ ਇਹ ਤਾਨਾਸ਼ਾਹੀ ਦੀ ਸਰਕਾਰ ਸੈਂਟਰ ਦੇ ਵਿੱਚ ਮੋਦੀ ਜੀ ਦੀ ਸਰਕਾਰ ਜਿਹੜੀ ਬਣੀ ਸੀ, ਉਹਨੇ ਜੋ ਤਾਨਾਸ਼ਾਹੀ ਦੇ ਨਾਲ ਪੰਜਾਬ ਦੇ ਲੋਕਾਂ ਨਾਲ, ਪੂਰੇ ਦੇਸ਼ ਦੇ ਲੋਕਾਂ ਨਾਲ ਜਿਹੜੇ ਧੋਖਾਧੜੀ ਦੇ ਕੇ ਤੇ ਉਹਨਾਂ ਦੇ ਹੱਕਾਂ ਨੂੰ ਕੁਚਲ ਕੇ ਜਿਹੜੀ ਤਾਨਾਸ਼ਾਹੀ ਦੀ ਸਰਕਾਰ ਚਲਾਈ ਆ, ਉਹਨਾਂ ਨੂੰ ਅੱਜ ਦੱਸਣ ਦਾ ਦਿਨ ਆ ਗਿਆ ਕਿ ਤਾਨਾਸ਼ਾਹੀ ਨਾਲ ਸਰਕਾਰਾਂ ਨਹੀਂ ਚਲਾਈਆਂ ਜਾਂਦੀਆਂ, ਇਹ ਲੋਕ ਰਾਜ ਨਾਲ ਚਲਾਈਆਂ ਜਾਂਦੀਆਂ। ਲੋਕਾਂ ਦੇ ਮਸਲਿਆਂ ਨੂੰ ਹੱਲ ਕਰਕੇ ਲੋਕਾਂ ਦੇ ਦਿਲਾਂ ਨੂੰ ਤੁਸੀਂ ਵਲੂੰਧਰ ਕੇ ਕਦੇ ਵੀ ਸਰਕਾਰਾਂ ਨਹੀਂ ਚਲਾ ਸਕਦੇ।
ਨੌਜਵਾਨਾਂ ਦੇ ਅੰਦਰ ਕਿੰਨਾ ਕੁ ਉਤਸ਼ਾਹ ਆ?
ਨੌਜਵਾਨਾਂ ਦੇ ਅੰਦਰ ਉਤਸ਼ਾਹ, ਜਿਹੜੀ ਆਪਾਂ ਬਤਾਲੀ ਹਜ਼ਾਰ ਰੁਪਈਏ, ਅਠੱਤੀ ਹਜ਼ਾਰ ਨੌਕਰੀ ਪੰਜਾਬ ਦੇ ਵਿੱਚ ਦਿੱਤੀ ਆ ਤੇ ਬਹੁਤ ਸਾਰੇ ਕੱਚੇ ਮੁਲਾਜ਼ਮ ਪੱਕੇ ਕੀਤੇ, ਉਹਦੇ ਕਰਕੇ ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ। ਨੌਜਵਾਨ ਜੋ ਅੱਜ ਦੇ ਦੇਸ਼ ਦੇ ਕਿਸਾਨ ਆ, ਜਿਨ੍ਹਾਂ ਨੇ ਰਾਤਾਂ ਝਾਕ ਕੇ ਪਾਣੀ ਲਗਾਉਂਦੇ ਹੁੰਦੇ ਸੀ, ਰਾਤ ਸਾਰੀ ਸਾਰੀ ਰਾਤ ਉਹਨਾਂ ਨੇ ਸਾਰੀ ਸਾਰੀ ਰਾਤ ਝਾਕਣਾ ਤੇ ਮਾਵਾਂ ਸੌਂਦੀਆਂ ਨਹੀਂ ਸੀ ਕਿ ਕਦੋਂ ਪੁੱਤ ਵਾਪਸ ਮੋਟਰ ਤੋਂ ਆਉਂਦਾ, ਕਿਉਂਕਿ ਖੇਤ ਦੇ ਵਿੱਚ ਜਾ ਕੇ ਪਤਾ ਨਹੀਂ ਹੁੰਦਾ ਵੀ ਕਦੋਂ ਤੁਸੀਂ ਵਾਪਸ ਆਉਣਾ। ਇਸ ਕਰਕੇ ਉਹ ਮਾਵਾਂ ਵੀ ਸੌਣ ਲੱਗ ਗਈਆਂ ਤੇ ਪੁੱਤਾਂ ਨੂੰ ਵੀ ਨੀਂਦ ਚੈਨ ਨਹੀਂ ਆਉਣ ਲੱਗੀ। ਧੰਨਵਾਦ।